ਸਾਰੇ ਪੰਜਾਬ ਦੇ ਜਿੰਨੇ ਵੀ ਨਾਗਰਿਕ ਨੇ ਵੋਟਰ ਸਪੋਰਟਰ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਇਸ ਯੁੱਧ ਨੂੰ ਜਿੱਤਣ ਦੀ ਲੋੜ ਆ ਤੇ ਨਾਲ ਹਰ ਸਰਪੰਚ ਦੇ ਹਰ ਮੋਹਤਬਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਆ ਕਿਉਂਕਿ ਪਿੰਡਾਂ ਦੇ ਵਿੱਚ ਜੇ ਮੈਂ ਆਪਣੇ ਪੱਟੀ ਹਲਕੇ ਦੀ ਗੱਲ ਕਰਾਂ ਮੇਰੇ 113 ਪੰਚਾਇਤਾਂ ਨੇ 113 ਦੀਆਂ 113 ਪੰਚਾਇਤਾਂ ਨੇ ਗ੍ਰਾਮ ਸਭਾ ਦੇ اجلاس ਸਦਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸਦਕੇ ਮਤੇ ਪਾਏ ਆ ਤੇ ਸਾਰਿਆਂ ਨੇ ਇਹ ਤਹੱਈਆ ਕਰ ਲਿਆ ਆ ਮਤਾ ਪਾ ਕੇ ਕਿ ਜੇ ਕੋਈ ਬੰਦਾ ਸਮਗਲਰ ਕੋਈ ਨਸ਼ਾ ਵੇਚਦਾ ਹੈ ਹੈਰੋਇਨ ਸਮੈਕ ਕੋਈ ਵੀ ਨਸ਼ਾ ਵੇਚਦਾ ਉਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ ਉਹਦੀ ਕੋਈ ਵੀ ਜ਼ਮਾਨਤ ਨਹੀਂ ਕਰਾਊਗਾ ਨਾ ਕੋਈ ਨੰਬਰਦਾਰ ਨਾ ਕੋਈ ਸਰਪੰਚ ਨਾ ਕੋ ਮੈਂਬਰ ਪੰਚਾਇਤ ਨਾ ਕੋਈ ਪਿੰਡ ਦੇ ਵਿੱਚੋਂ ਜ਼ਮਾਨਤ ਦੇਣ ਜਾਊਗਾ ਤੇ ਜੇ ਕੋਈ ਬੰਦਾ ਉਹਨਾਂ ਦੀ ਜ਼ਮਾਨਤ ਦੇਣ ਜਾਂਦਾ ਆ ਤੇ ਪਿੰਡ ਤੌਰ ਤੇ ਅਸੀਂ ਉਸ ਬੰਦੇ ਨਾਲ ਜਿਹੜਾ ਜ਼ਮਾਨਤੀਆ ਬੰਦਾ ਨੰਬਰਦਾਰ ਭਾਵੇਂ ਕੋਈ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਉਹਦਾ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ ਹੁੱਕਾ ਪਾਣੀ ਬੰਦ ਕਰਾਂਗੇ ਤੇ ਪਿੰਡ ਦੇ ਵਿੱਚ ਇੱਕ ਦੂਜੇ ਦੇ ਜਨਮ ਮੌਤੇ ਵਿਆਹ ਸ਼ਾਦੀ ਤੇ ਸਾਰਾ ਕੁਝ ਜਾਣਾ ਆਉਣਾ ਬੰਦ ਕਰਾਂਗੇ ਤੇ ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਮੈਂਬਰ ਪੰਚਾਇਤ ਸਾਹਿਬਾਨਾਂ ਨੂੰ ਕਾਉਂਸਲਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਨੰਬਰਦਾਰਾਂ ਨੂੰ ਵੀ ਬੇਨਤੀ ਆ ਕਿਉਂਕਿ ਜਦੋਂ ਕੋਈ ਸਮਗਲਰ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਦੇਣ ਲਈ ਮੇਨ ਜਿਹੜੀ ਗਵਾਹੀ ਦੀ ਲੋੜ ਪੈਂਦੀ ਆ ਉਹ ਨੰਬਰਦਾਰ ਦੀ ਕੌਂਸਲਰ ਦੀ ਸਰਪੰਚ ਦੀ ਜਾਂ ਮੈਂਬਰ ਪੰਚਾਇਤੀ ਗਵਾਹੀ ਤੋਂ ਬਿਨਾ ਉਹਦੀ ਜ਼ਮਾਨਤ ਨਹੀਂ ਹੋ ਸਕਦੀ ਜੇ ਆਪਾਂ ਚਾਹੁੰਦੇ ਆ ਕਿ ਸਾਡਾ ਸਮਾਜ ਨਵਾਂ ਨਰੋਵਾ ਤਗੜਾ ਸਮਾਜ ਬਣੇ ਤੇ ਸਾਡਾ ਸਮਾਜ ਇਸ ਜ਼ਹਿਰ ਤੋਂ ਰਹਿਤ ਬਣੇ ਵੇਖੋ ਇਹ ਉਹ ਜੰਗਲ ਦੀ ਆਗਿਆ ਜਿਹੜੀ ਪਹਿਲਾਂ ਸਾਡੇ ਇਲਾਕੇ 'ਚ ਆਈ ਮੁੜ ਕੇ ਸਾਡੇ ਸ਼ਹਿਰ 'ਚ ਆਈ ਸਾਡੇ ਗਲੀ ਮਹੱਲੇ 'ਚ ਆਈ ਤੇ ਮੁੜਕੇ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਘਰੇ ਅੱਗ ਵੱੜ ਜਾਣੀ ਆ ਇਹ ਤੇ ਸਾਰਿਆਂ ਨੂੰ ਤਿਆਰ ਕਰਨਾ ਪੈਣਾ ਤੇ ਮੈਂ ਜਿੰਨੇ ਪੁਲਿਸ ਅਫਸਰ ਨੇ ਬੀਜਪੀ ਪੰਜਾਬ ਜਾਂ ਜਿੰਨੇ ਵੀ ਐਸਐਸਪੀ ਸਾਹਿਬਾਨ ਨੇ ਕਮਿਸ਼ਨਰ ਸਾਹਿਬਾਨ ਨੇ ਐਸਐਚਓ ਡੀਐਸਪੀ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਆ ਆਪਦੀਆਂ ਜਾਨਾਂ ਹਥੇਲੀ ਤੇ ਰੱਖ ਕੇ ਇਹਨਾਂ ਸਮਗਲਰਾਂ ਨੂੰ ਗੈਂਗਸਟਰਾਂ ਨੂੰ ਪਿਛਲੇ ਦਿਨਾਂ ਚ ਆਪਾਂ ਵੇਖਿਆ ਕਿੰਨੇ ਇਨਕਾਊਂਟਰ ਹੋਏ ਆ ਕਿੰਨਾ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਜਿਹੜੀ ਇਹ ਮੁਹਿੰਮ ਚੱਲੀ ਆ ਉਹ 24 ਤਰੀਕ ਨੂੰ ਲਗਭਗ 1 ਮਹੀਨਾ ਹੋ ਜਾਣਾ ਵਾ 24 2 2025 ਤੋਂ ਸ਼ੁਰੂ ਹੋਈ ਇਹ ਮਹਿੰਮੇ ਅੱਜ 22 ਤਰੀਕ ਹੋ ਗਈ ਆ 22 3 25 ਤੇ ਅੱਜ ਤੱਕ ਜੋ ਬਰਾਮਦੀ ਹੋਈ ਆ ਉਹਦੇ ਵਿੱਚ ਹੇਰੋਇਨ 121 ਕਿਲੋ ਪੋਸਟ 1277 ਕਿਲੋ ਅਫੀਮ 77 ਕਿਲੋ ਗਾਂਝਾ 32 ਕਿਲੋ ਚਰਸ 4 ਕਿਲੋ ਗੋਲੀਆਂ ਕੈਪਸੂਲ 7,50,000 ਲਾਣ 1733 ਲੀਟਰ ਡਰਗਮਣੀ 5 ਕਰੋੜ 23 ਲੱਖ 31 ਹਜ਼ਾਰ ਨਿਸ਼ੀਲਾ ਪਾਊਡਰ 7 ਕਿਲੋ ਮੋਟਰਸਾਈਕਲ ਤੇ ਐਕਟਵਾ ਸਕੂਟਰੀਆਂ 22 ਦੇ ਕਰੀਬ ਨਾਗ ਬਰਾਮਦ ਹੋਏ ਆ ਕਾਰਾਂ 4 ਬਰਾਮਦ ਹੋਈਆਂ ਜਿਹੜੇ ਸਬਗਲਰਾਂ ਤੋਂ ਬਰਾਮਦ ਹੋਈਆਂ ਪਿਸਟਲ 12 ਬਰਾਮਦ ਹੋਏ ਆ ਸੋਨਾ ਜਿਹੜਾ ਇਹਨਾਂ ਨੇ ਇਹ ਜ਼ਹਿਰ ਵੇਚ ਕੇ ਬਣਾਇਆ ਸੀ 403 ਗ੍ਰਾਮ ਇਹਨਾਂ ਤੋਂ ਸੋਨਾ ਬਰਾਮਦ ਹੋਇਆ ਨਾਲ ਦੋ ਚੈਨਾ ਇੱਕ ਹਾਰ ਵੱਡਾ ਉਹ ਬਰਾਮਦ ਹੋਇਆ ਸਿਲਵਰ ਜਿਹਨੂੰ ਆਪਾਂ ਚਾਂਦੀ ਕਹਿ ਦਿੰਦੇ ਆ 1 ਕਿਲੋ 200 ਗ੍ਰਾਮ ਚਾਂਦੀ ਬਰਾਮਦ ਹੋਈ ਆ ਆਇਸ ਜਿਹਨੂੰ ਵੱਡਾ ਨਸ਼ਾ ਕਹਿ ਦਿੰਦੇ ਆ 1 ਕਿਲੋ ਆਇਸ ਬਰਾਮਦ ਹੋਈ ਆ ਤੇ ਜਿਹੜੇ ਪੀਓ ਹੀ ਸਮਗਲਰ 7 ਪੀਓ ਸਮਗਲਰ ਅਰੈਸਟ ਹੋਏ ਆ ਉਹਦੇ ਨਾਲ ਟ੍ਰੈਫਿਕ ਚਲਾਨ ਜਿਹੜੇ ਸਾਡੀ ਪੁਲਿਸ ਨੇ ਕੀਤੇ ਆ 5699 ਟ੍ਰੈਫਿਕ ਚਲਾਨ ਹੋਏ ਆ ਜਿਹੜੇ ਵਹੀਕਲ ਛੱਕੀ ਹੀ 1556 ਵਹੀਕਲ ਜਿਹੜੇ ਸ਼ੱਕੀ ਉਹਨਾਂ ਨੂੰ ਚੈੱਕ ਕੀਤਾ ਗਿਆ ਜਿਹੜੇ ਅੰਪਾਉਂਡ ਕੀਤੇ ਆ ਵਹੀਕਲ 69 ਵਹੀਕਲ ਅੰਪਾਉਂਡ ਕੀਤੇ ਗਏ ਆ ਤੇ ਜਿਹੜੇ ਸ਼ੱਕੀ ਵਿਅਕਤੀ ਜਿਨ੍ਹਾਂ ਨੂੰ ਮਤਲਬ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ ਇਸ ਲਗਭਗ ਇੱਕ ਮਹੀਨੇ ਦੇ ਸਮੇਂ ਦੌਰਾਨ 3874 ਲੋਕ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਗਿਆ ਤੇ ਇਹ ਜਿਹੜੀ ਲੜਾਈ ਆ ਇਹ ਜਿਹੜਾ ਜੋਤਿਆ ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨਾ ਪੈਣਾ ਤੇ ਰਲ ਮਿਲ ਕੇ ਲੜ ਕੇ ਫੇਰ ਹੀ ਅਸੀਂ ਇਹ ਯੁੱਧ ਜਿੱਤ ਸਕਦੇ ਆ ਜਦੋਂ 1984 ਤੋਂ ਬਾਅਦ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ ਅੱਤਵਾਦ ਆਇਆ ਤੇ ਅੱਤਵਾਦ ਪੂਰਾ ਫਲਿਆ ਫੁੱਲਿਆ ਬੜਾ ਨੁਕਸਾਨ ਹੋਇਆ ਪੰਜਾਬ ਦਾ ਥੱਲਿਓ ਜਦੋਂ ਗਰਾਉਂਡ ਤੋਂ ਲੋਕਾਂ ਨੇ ਧਈਆ ਕਰ ਲਿਆ ਨਾ ਲੋਕਾਂ ਨੇ ਆਪਣੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ ਉਹ ਅੱਤਵਾਦ ਲੋਕਾਂ ਨੇ ਖਤਮ ਕੀਤਾ ਸੀ ਤੇ ਮੈਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ ਸਮੂਹ ਪੰਜਾਬ ਦੇ ਵੋਟਰਾਂ ਸਪੋਰਟਰਾਂ ਨੂੰ ਕਿ ਆਪਾਂ ਸਾਰੇ ਇੱਕ ਹੋਈਏ ਜਿਹੜੇ ਬੰਦੇ ਹੈ ਯਹਰ ਦਾ ਕਾਰੋਬਾਰ ਕਰਦੇ ਆ ਇਨਾਂ ਦੇ ਵੇਖੋ ਜਿਹੜੇ ਇਹ ਇਲੀਗਲ ਘਰ ਨੇ ਸ਼ਾਮਲਾਟਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਜਾਂ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਜਾਂ ਜਿਹੜੇ ਗੈਰਕਾਨੂੰਨੀ ਤਰੀਕੇ ਨਾਲ ਪੈਸੇ ਬਣਾ ਕੇ ਯਹਰ ਵੇਚ ਕੇ ਸਮਗਲਿੰਗ ਕਰਕੇ ਸਮਗਲਿੰਗ ਦੇ ਪੈਸੇ ਨਾਲ ਘਰ ਬਣਾਏ ਆ ਉਹ ਘਰ ਪੰਜਾਬ ਸਰਕਾਰ ਟਾਉਂਦੀ ਰਹੂਗੀ ਮੈਂ ਇਸ ਕੰਮ ਤੇ ਜਿੰਨੇ ਸਾਡੇ ਡੀਸੀ ਸਾਹਿਬਾਨ ਨੇ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ ਪੁਲਿਸ ਅਫਸਰ ਨੇ ਜਿਹੜੇ ਚੰਗਾ ਕੰਮ ਕਰਦੇ ਪਏ ਆ ਮੈਂ ਉਹਨਾਂ ਦੇ ਨਾਲ ਆ ਉਹਨਾਂ ਦੀ ਅਸੀਂ ਪਿੱਠ ਵੀ ਥਾਪੜਦੇ ਆ ਸ਼ਾਬਾਸ਼ ਕਰਦੇ ਆ ਉਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਵਧੀਆ ਕੰਮ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸਮਗਲਰ ਇਹ ਕਾਰੋਬਾਰ ਕਰਨੇ ਜਾਂਦੇ ਵੇਖੋ ਇਹਨਾਂ ਨੂੰ ਚੇਤਾਵਨੀ ਆ ਜਾਂ ਤੇ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਜੇ ਪੰਜਾਬ 'ਚ ਰਹਿ ਕੇ ਇਹ ਕੰਮ ਕੀਤਾ ਇਹਨਾਂ ਲੋਕਾਂ ਦੇ ਘਰ ਵੀ ਟੈਣਗੇ ਇਹ ਲੋਕ ਸਲਾਖਾਂ ਦੇ ਪਿੱਛੇ ਵੀ ਜਾਣਗੇ ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਾਂ ਵੀ ਹੋਣਗੀਆਂ ਵੇਖੋ ਕਿਸੇ ਦਾ ਉਹ ਸਕਾ ਨਹੀਂਗਾ ਜਿਹੜਾ ਬੰਦਾ ਸਮਗਲ ਰਿਆ ਨਾ ਉਹ ਪੁਲਿਸ ਦਾ ਸਕਾ ਨਾ ਕਿਸੇ ਲੀਡਰ ਦਾ ਨਾ ਉਹ ਕਿਸੇ ਪਿੰਡ ਦੇ ਵਿਅਕਤੀ ਦਾ ਤੇ ਨਾ ਕਿਸੇ ਆਪਦੇ ਪਰਿਵਾਰ ਦਾ ਉਹਨੂੰ ਮਤਲਬ ਆ ਪੈਸਾ ਕਮਾਉਣਾ ਉਹ ਪੈਸਾ ਭਾਵੇਂ ਕਿਸੇ ਦੀ ਲਾਸ਼ ਤੇ ਉਤੋਂ ਚੁੱਕ ਕੇ ਉਹਨੂੰ ਕਮਾਉਣਾ ਪਵੇ ਭਾਵੇਂ ਕਿਹੇ ਮਾਂ ਦਾ ਇਕੱਲਾ ਪੁੱਤ ਹੋਵੇ ਉਹ ਭਾਵੇਂ ਮਰ ਜੇ ਉਹਦੀ ਜਾਨ ਚਲ ਜੇ ਉਹਨੂੰ ਪੈਸੇ ਦਾ ਮਤਲਬ ਐ ਇਸ ਮਗਲਰ ਨੂੰ ਤੇ ਇਹੋ ਜਿਹੇ ਲੋਕ ਸਮਾਜ ਦੇ ਦੁਸ਼ਮਣ ਨੇ ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂਗਾ ਮੈਂ ਫਿਰ ਤੋਂ ਬੇਨਤੀ ਕਰਦਾ ਸਮੂਹ ਪੰਜਾਬੀਆਂ ਨੂੰ ਇੱਕ ਮੋਠ ਹੋ ਜੋ ਤੇ ਇਸ ਜ਼ਹਿਰ ਨੂੰ ਖਤਮ ਕਰ ਦੇ